ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਅੱਜ ਪੂਰਨਮਾਸ਼ੀ ਏ ਤੇ ਇਹ ਇੱਕ ਸਾਡੇ ਲਈ ਖਾਸ ਦਿਨ ਹੈ ਤੇ ਖਾਸ ਦਿਨ ਦਾ ਅਸੀਂ ਖਾਸ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਇਸ ਉਪਾਅ ਨੂੰ ਤੁਸੀਂ ਬਿਲਕੁਲ ਵੀ ਮਿਸ ਨਾ ਕਰਨਾ, ਕਿਉਂਕਿ ਇਹ ਬਹੁਤ ਹੀ ਖਾਸ ਦਿਨ ਦਾ ਖਾਸ ਉਪਾਅ ਹੈ ਤੇ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਸਾਡੇ ਘਰ ਦੇ ਵਿੱਚ ਪ੍ਰੋਬਲਮ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਪੂਰਨਮਾਸ਼ੀ ਵਾਲੇ ਦਿਨ ਇਹ ਇੱਕ ਖਾਸ ਉਪਾਅ ਕਰਕੇ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਅਸੀਂ ਦੂਰ ਕਰ ਸਕਦੇ ਹਾਂ। ਤੇ ਇਹ ਉਪਾਅ ਕਰਕੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦੇ ਵੀ ਮਿਲੇ ਨੇ ਤੇ ਤੁਸੀਂ ਵੀ ਕਿਉਂ ਨਾ ਇਸ ਉਪਾਅ ਦਾ ਜ਼ਰੂਰ ਫਾਇਦਾ ਉਠਾਓ। ਬਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਤੁਸੀਂ ਸੋਮਵਾਰ ਦੇ ਦਿਨ ਪੂਰਨਮਾਸ਼ੀ ਨੂੰ ਇਹ ਖਾਸ ਉਪਾਅ ਕਰ ਲੈਣਾ ਹੈ, ਕਿਉਂਕਿ ਇਸ ਵਾਰ ਜਿਹੜਾ ਫੁੱਲ ਮੂਨ ਆ ਰਿਹਾ ਹੈ ਨਾ, ਉਹ ਬਹੁਤ ਹੀ ਜ਼ਿਆਦਾ ਸਾਡੇ ਲਈ ਖਾਸ ਹੈ। ਜੇਕਰ ਤੁਸੀਂ ਇਹਨਾਂ ਉਪਾਅ ਨੂੰ ਪੂਰਨਮਾਸ਼ੀ ਦੇ ਦਿਨ ਸਵੇਰ ਦੇ ਸਮੇਂ ਕਰਦੇ ਹੋ ਤਾਂ ਇਹ ਤੁਹਾਡੇ ਲਈ ਜ਼ਿਆਦਾ ਬੈਟਰ ਰਹੇਗਾ। ਵੈਸੇ ਤਾਂ ਤੁਸੀਂ ਸਾਰੇ ਦਿਨ ਦੇ ਵਿੱਚ ਕਦੋਂ ਵੀ ਕਰ ਸਕਦੇ ਹੋ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ, ਪਰ ਜੇਕਰ ਤੁਸੀਂ ਸਵੇਰ ਦੇ ਸਮੇਂ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਜ਼ਿਆਦਾ ਬੈਟਰ ਮਿਲੇਗਾ। ਤੇ ਜਿਹੜੇ ਲੋਕ ਇਸ ਉਪਾਅ ਨੂੰ ਦਿਨ ਦੇ ਸਮੇਂ ਨਹੀਂ ਕਰ ਸਕਦੇ, ਉਹ ਰਾਤ ਦੇ ਸਮੇਂ ਕਰ ਲੈਣ, ਦੁਪਹਿਰ ਦੇ ਸਮੇਂ ਨੂੰ ਛੱਡ ਦੇਣ। ਤੇ ਇਸ ਉਪਾਅ ਨੂੰ ਆਪਾਂ ਕਰਨਾ ਕਿਹੜੇ ਤਰੀਕੇ ਦੇ ਨਾਲ ਤੇ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਛੋਟਾ ਜਿਹਾ ਜੰਤਰ ਤਿਆਰ ਕਰ ਲੈਣਾ, ਬਣਾ ਲੈਣਾ। ਉਹ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ, ਜਿਵੇਂ ਕਿ ਅਸੀਂ ਤਿੰਨ ਲਾਈਨਾਂ ਉੱਪਰ ਨੂੰ ਬਣਾਉਣੀਆਂ ਨੇ, ਤਿੰਨ ਲਾਈਨਾਂ ਫਿਰ ਸੈਂਟਰ ਦੇ ਵਿੱਚ, ਕਹਿਣ ਦਾ ਭਾਵ ਕਿ ਅਸੀਂ ਤਿੰਨ ਲਾਈਨਾਂ ਖਿੱਚਣੀਆਂ ਨੇ। ਫਿਰ ਤਿੰਨ ਲਾਈਨਾਂ ਅਸੀਂ ਪਹਿਲਾਂ ਤਾਂ ਲੰਬਾਈ, ਫਿਰ ਚੌੜਾਈ 'ਚ, ਕਹਿਣ ਦਾ ਭਾਵ ਕਿ ਅਸੀਂ ਉਹਨਾਂ ਦੇ ਨੌ ਡੱਬੇ ਬਣਾ ਲੈਣੇ ਨੇ। ਤੇ ਉਹ ਨੌ ਡੱਬਿਆਂ ਦੇ ਵਿੱਚ ਤੁਸੀਂ ਇਹ ਲਿਖਣਾ ਹੈ ਕਿ ਜਿਵੇਂ ਫਰੰਟ ਵਾਲੇ ਜਿਹੜੇ ਡੱਬੇ ਨੇ ਉਹਨਾਂ 'ਚ ਲਿਖਣਾ ਹੈ ਸੱਤ, ਦੋ ਤੇ ਨੌ, ਜੋ ਸੈਕਿੰਡ ਵਾਲੇ ਅੱਠ, ਛੇ, ਚਾਰ, ਜੋ ਬਿਲਕੁਲ ਫਾਈਨਲ ਤੇ ਹੋਵੇਗਾ, ਥਰਡ ਤੇ ਹੋਵੇਗਾ, ਉੱਥੇ ਲਿਖਣਾ ਤੁਸੀਂ ਤਿੰਨ, ਦਸ ਤੇ ਪੰਜ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਜੰਤਰ ਤਿਆਰ ਕਰ ਲੈਣਾ।
ਜੇਕਰ ਅਸੀਂ ਪੂਰਨਮਾਸ਼ੀ ਵਾਲੇ ਦਿਨ ਉਪਾਅ ਕਰਨ ਦੇ ਸਮੇਂ ਇੱਕ ਛੋਟਾ ਜਿਹਾ ਜੰਤਰ ਤਿਆਰ ਕਰ ਲੈਂਦੇ ਹਾਂ ਨਾ, ਇਹ ਸਾਡੀਆਂ ਸਾਰੀਆਂ ਹੀ ਇੱਛਾਵਾਂ ਨੂੰ ਪੂਰਾ ਕਰ ਦਿੰਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਜੰਤਰ ਨੂੰ ਤਿਆਰ ਕਰ ਲਿਆ, ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਚਾਹੀਦਾ ਇੱਕ ਬਾਉਲ। ਬਾਉਲ ਇਸ ਤਰ੍ਹਾਂ ਦਾ ਚਾਹੀਦਾ, ਉਹ ਕੱਚ ਦਾ ਵੀ ਤੁਸੀਂ ਲੈ ਸਕਦੇ ਹੋ ਜਾਂ ਕਿਸੇ ਹੋਰ ਧਾਤੂ ਦਾ ਵੀ ਲੈ ਸਕਦੇ ਹੋ, ਤੇ ਉਸ ਬਾਉਲ ਨੂੰ ਤੁਸੀਂ ਪਾਣੀ ਦੇ ਨਾਲ ਭਰ ਲੈਣਾ ਹੈ। ਇਸ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜੇਕਰ ਤੁਸੀਂ ਨੀਚੇ ਬੈਠਣਾ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਚੌਕੜੀ ਮਾਰ ਕੇ ਵੀ ਬੈਠ ਸਕਦੇ ਹੋ, ਤੇ ਤੁਹਾਡੇ ਤੇ ਡਿਪੈਂਡ ਹੈ, ਜੇਕਰ ਤੁਸੀਂ ਸੋਫਾ ਚੇਅਰ ਤੇ ਬੈਠਣਾ ਚਾਹੁੰਦੇ ਹੋ, ਬੈੱਡ ਤੇ, ਤਾਂ ਉੱਥੇ ਵੀ ਬੈਠ ਸਕਦੇ ਹੋ। ਨੀਚੇ ਬੈਠ ਕੇ ਤੁਸੀਂ ਕੀ ਕਰਨਾ ਹੈ, ਜਿਹੜਾ ਤੁਸੀਂ ਜੰਤਰ ਤਿਆਰ ਕੀਤਾ ਹੈ ਨਾ, ਉਸ ਜੰਤਰ ਨੂੰ ਤੁਸੀਂ ਨੀਚੇ ਰੱਖ ਲੈਣਾ ਹੈ ਤੇ ਜਿਹੜਾ ਤੁਸੀਂ ਬਾਉਲ ਇੱਕ ਪਾਣੀ ਦਾ ਭਰਿਆ, ਉਸ ਬਾਉਲ ਨੂੰ ਉਹ ਜੰਤਰ ਦੇ ਉੱਪਰ ਰੱਖ ਲੈਣਾ। ਕਹਿਣ ਦਾ ਭਾਵ ਕਿ ਬਾਉਲ ਦੇ ਨੀਚੇ ਜੰਤਰ ਹੋਣਾ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇਹ ਰੱਖ ਕੇ ਤੇ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਅੰਗੂਠੇ ਦੇ ਨਾਲ ਵਾਲੀ ਜੋ ਤੁਹਾਡੀ ਉਂਗਲੀ ਹੋਵੇਗੀ, ਉਸ ਉਂਗਲੀ ਦੇ ਨਾਲ ਤੁਸੀਂ ਇਸ ਪਾਣੀ ਨੂੰ ਗੋਲ-ਗੋਲ ਕਰਕੇ ਤੇਜ਼-ਤੇਜ਼ ਤੁਸੀਂ ਘੁਮਾਉਣਾ ਹੈ। ਜਿਵੇਂ ਹੀ ਅਸੀਂ ਇਸ ਪਾਣੀ ਨੂੰ ਉਂਗਲੀ ਦੇ ਨਾਲ ਗੋਲ-ਗੋਲ ਘੁਮਾਉਣੇ ਆ ਤੇ ਉਸ ਦੇ ਵਿੱਚ ਇੱਕ ਗੋਲ ਚੱਕਰ ਜਿਹਾ ਬਣ ਜਾਂਦਾ ਜਦੋਂ ਆਪਾਂ ਕਾਫੀ ਤੇਜ਼-ਤੇਜ਼ ਪਾਣੀ ਨੂੰ ਉਂਗਲੀ ਦੇ ਨਾਲ ਘੁਮਾਉਣੇ ਆ। ਤੇ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਿਹੜਾ ਇਸ ਪਾਣੀ ਦੇ ਵਿੱਚ ਉਂਗਲੀ ਦੇ ਨਾਲ ਘੁਮਾਉਣ ਦੇ ਨਾਲ ਇੱਕ ਚੱਕਰ ਜਿਹਾ ਬਣ ਜਾਂਦਾ, ਇਸ ਦੇ ਵਿੱਚ ਇੰਨੀ ਜ਼ਿਆਦਾ ਐਨਰਜੀ ਹੁੰਦੀ ਹੈ ਕਿ ਜਿੰਨੀਆਂ ਵੀ ਸਾਡੀਆਂ ਪ੍ਰੋਬਲਮ ਤੇ ਮੁਸ਼ਕਲਾਂ ਹੁੰਦੀਆਂ ਨੇ ਉਹਨਾਂ ਨੂੰ ਆਪਣੇ ਵੱਲ ਖਿੱਚ ਲੈਂਦਾ ਤੇ ਇਸ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਇੱਛਾਵਾਂ ਮਨੋਕਾਮਨਾ ਹੁੰਦੀਆਂ ਨੇ ਉਹਨਾਂ ਨੂੰ ਵੀ ਆਪਣੇ ਵੱਲ ਖਿੱਚ ਲੈਂਦਾ ਤੇ ਜਿਹੜੀਆਂ ਸਾਡੀਆਂ ਪ੍ਰੋਬਲਮ ਹੁੰਦੀਆਂ ਨੇ ਉਹਨਾਂ ਨੂੰ ਦੂਰ ਕਰ ਦਿੰਦਾ ਤੇ ਜਿਹੜੀ ਸਾਡੀ ਇੱਛਾ ਹੁੰਦੀ ਹੈ ਉਸ ਨੂੰ ਇਹ ਪੂਰਾ ਕਰ ਦਿੰਦਾ, ਕਿਉਂਕਿ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਐਨਰਜੀ ਹੁੰਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇਸ ਪਾਣੀ ਨੂੰ ਉਂਗਲੀ ਦੇ ਨਾਲ ਘੁਮਾਉਂਦੇ ਜਾਣਾ ਤੇ ਜਿਵੇਂ ਹੀ ਉਹ ਪਾਣੀ ਤੇਜ਼-ਤੇਜ਼ ਘੁੰਮੇਗਾ, ਗੋਲ ਚੱਕਰ ਬਣੇਗਾ, ਉਸ ਦੇ ਵੱਲ ਦੇਖ ਕੇ ਤੁਹਾਡੀਆਂ ਜੋ ਵੀ ਪ੍ਰੋਬਲਮ ਤੇ ਇੱਛਾਵਾਂ ਹੋਣਗੀਆਂ ਉਹ ਸਾਰੀਆਂ ਹੀ ਤੁਸੀਂ ਬੋਲ ਦੇਣੀਆਂ ਨੇ। ਇਹ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਆਪਣੀਆਂ ਪ੍ਰੋਬਲਮ ਤੇ ਇੱਛਾਵਾਂ ਭਾਵੇਂ ਇੱਕ ਦੱਸੋ ਤੇ ਭਾਵੇਂ ਅਨਲਿਮਟਿਡ, ਇਹ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਬਹੁਤ ਸਾਰੀਆਂ ਵੀ ਪੂਰੀਆਂ ਕਰਾ ਸਕਦੇ ਹੋ ਇਸ ਉਪਾਅ ਨੂੰ ਕਰਨ ਦੇ ਨਾਲ ਤੇ ਇੱਕ ਵੀ ਪੂਰੀ ਕਰ ਸਕਦੇ ਹੋ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਤੱਕ ਤੁਸੀਂ ਇੱਛਾਵਾਂ ਬੋਲਦੇ ਜਾਓਗੇ ਨਾ, ਉਦੋਂ ਤੱਕ ਤੁਹਾਡੀ ਇਹ ਜਿਹੜੀ ਉਂਗਲੀ ਹੈ ਨਾ, ਜਿਹੜੀ ਨਾਲ ਤੁਸੀਂ ਪਾਣੀ ਘੁਮਾ ਰਹੇ ਹੋ, ਇਹ ਰੁਕਣੀ ਨਹੀਂ ਚਾਹੀਦੀ। ਲਗਾਤਾਰ ਤੁਸੀਂ ਪਾਣੀ ਨੂੰ ਹਿਲਾਉਂਦੇ ਰਹਿਣਾ ਹੈ। ਇਹ ਤੁਹਾਡੇ ਤੇ ਡਿਪੈਂਡ ਹੈ, ਭਾਵੇਂ ਤਾਂ ਤੁਹਾਡੀਆਂ ਇੱਛਾਵਾਂ ਤੇ ਪ੍ਰੋਬਲਮ ਬੋਲਣ ਨੂੰ ਪੰਜ ਮਿੰਟ ਲੱਗਣ, ਭਾਵੇਂ ਦਸ ਮਿੰਟ ਜਾਂ ਪੰਦਰਾਂ ਮਿੰਟ ਤੇ ਜਾਂ ਫਿਰ ਤੀਹ ਮਿੰਟ, ਉਹ ਤੁਹਾਡੇ ਤੇ ਡਿਪੈਂਡ ਹੈ। ਓਨੇ ਟਾਈਮ ਤੱਕ ਤੁਸੀਂ ਇਸ ਪਾਣੀ ਨੂੰ ਉਂਗਲੀ ਦੇ ਨਾਲ ਗੋਲ-ਗੋਲ ਘੁਮਾਉਂਦੇ ਰਹਿਣਾ।
ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੀ ਇੱਛਾ ਤੇ ਪ੍ਰੋਬਲਮ ਬੋਲ ਦੇਣੀਆਂ ਨੇ ਨਾ, ਵਿੱਚੋਂ ਆਪਣੀ ਉਂਗਲੀ ਕੱਢ ਲੈਣੀ ਹੈ ਤੇ ਉਸ ਪਾਣੀ ਨੂੰ ਤੁਸੀਂ ਮਤਲਬ ਕਿ ਆਰਾਮ ਦੇ ਨਾਲ ਰੁਕਣ ਦੇਣਾ। ਰੁਕਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇਸ ਪਾਣੀ ਨੂੰ ਤੁਸੀਂ ਚੰਦਰਮਾ ਦੀ ਰੋਸ਼ਨੀ ਤੇ ਰੱਖਣਾ ਹੈ। ਜੇਕਰ ਤਾਂ ਤੁਸੀਂ ਇਸ ਉਪਾਅ ਨੂੰ ਦਿਨ ਦੇ ਸਮੇਂ ਕਰ ਰਹੇ ਹੋ ਤਾਂ ਤੁਸੀਂ ਇਸ ਪਾਣੀ ਨੂੰ ਰੱਖ ਸਕਦੇ ਹੋ ਜਦੋਂ ਚੰਦਰਮਾ, ਉਪਾਅ ਕਰਕੇ ਰੱਖ ਸਕਦੇ ਹੋ ਜਦੋਂ ਚੰਦਰਮਾ ਦੀ ਰੋਸ਼ਨੀ ਆਏਗੀ ਰਾਤ ਦੇ ਸਮੇਂ, ਉਸ ਸਮੇਂ ਤੁਸੀਂ ਚੰਦਰਮਾ ਦੀ ਰੋਸ਼ਨੀ ਨੂੰ ਇਸ ਇੱਥੇ ਉੱਥੇ ਰੋਸ਼ਨੀ ਤੇ ਰੱਖ ਸਕਦੇ ਹੋ। ਤੇ ਜੇਕਰ ਤੁਸੀਂ ਸ਼ਾਮ ਦੇ ਸਮੇਂ ਉਪਾਅ ਕਰ ਰਹੇ ਹੋ ਤਾਂ ਤੁਸੀਂ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਚੰਦਰਮਾ ਦੀ ਰੋਸ਼ਨੀ ਤੇ ਇਸ ਪਾਣੀ ਨੂੰ ਰੱਖ ਦੇਣਾ। ਜੇਕਰ ਤੁਸੀਂ ਰਾਤ ਦੇ ਸਮੇਂ ਇਸ ਉਪਾਅ ਨੂੰ ਕਰਨਾ ਹੈ ਨਾ, ਤੁਸੀਂ ਛੇ ਸੱਤ ਵਜੇ ਤੋਂ ਬਾਅਦ ਵਿੱਚ ਹੀ ਇਸ ਉਪਾਅ ਨੂੰ ਕਰਿਓ। ਬਸ ਤੁਸੀਂ ਰੱਖਣਾ ਹੈ ਤਾਂ ਤੁਸੀਂ ਚੰਦਰਮਾ ਦੀ ਰੋਸ਼ਨੀ ਤੇ ਰੱਖਣਾ। ਹੁਣ ਕਈਆਂ ਦਾ ਕਹਿਣਾ ਹੋਵੇਗਾ ਕਿ ਸਾਡੀ ਤਾਂ ਛੱਤ ਹੀ ਨਹੀਂ ਹੈਗੀ, ਵਿਹੜਾ ਨਹੀਂ ਹੈਗਾ, ਅਸੀਂ ਕਿੱਥੇ ਰੱਖੀਏ? ਤੇ ਚੰਦਰਮਾ ਦੀ ਰੋਸ਼ਨੀ ਇੰਨੀ ਜ਼ਿਆਦਾ ਹੁੰਦੀ ਪੂਰਨਮਾਸ਼ੀ ਵਾਲੇ ਦਿਨ, ਤੁਸੀਂ ਇਸ ਪਾਣੀ ਨੂੰ ਵਿੰਡੋ ਤੇ ਵੀ ਰੱਖ ਸਕਦੇ। ਇਸੇ ਤਰ੍ਹਾਂ ਜੇਕਰ ਤੁਸੀਂ ਵਿੰਡੋ ਦੇ ਵਿੱਚ ਰੱਖੋਗੇ ਨਾ, ਤਾਂ ਤੁਹਾਡੀ ਜਿਹੜੀ ਐਨਰਜੀ ਹੈ ਨਾ ਚੰਦਰਮਾ ਦੀ ਰੋਸ਼ਨੀ ਦੀ, ਉਹ ਉਸ ਪਾਣੀ ਦੇ ਅੰਦਰ ਆ ਹੀ ਜਾਵੇਗੀ। ਤੇ ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ, ਜੇਕਰ ਤੁਸੀਂ ਆਪਣੀ ਵੀ ਜਿਵੇਂ ਆਪਾਂ ਰਾਸ਼ੀ ਦੇ ਮੁਤਾਬਕ ਆਪਾਂ ਅੰਗੂਠੀਆਂ ਪਾਈਆਂ ਹੁੰਦੀਆਂ ਨੇ ਜਾਂ ਬ੍ਰੈਸਲੇਟ ਪਾਏ ਹੁੰਦੇ ਨੇ, ਤੇ ਜੇਕਰ ਤੁਸੀਂ ਵੀ ਬ੍ਰੈਸਲੇਟ ਜਾਂ ਅੰਗੂਠੀਆਂ ਪਾਈਆਂ ਹੋਈਆਂ ਨੇ ਤੇ ਉਹ ਲਾਹ ਕੇ ਤੁਸੀਂ ਇਸ ਪਾਣੀ ਦੇ ਵਿੱਚ ਤੁਸੀਂ ਰਾਤ ਭਰ ਰੱਖ ਦੇਣੀਆਂ ਨੇ। ਉਹ ਕਿਉਂ ਕਰਨਾ ਹੈ? ਕਈ ਵਾਰ ਕੀ ਹੁੰਦਾ ਹੈ ਕਿ ਉਹ ਜਿਹੜੇ ਬ੍ਰੈਸਲੇਟ ਤੇ ਅੰਗੂਠੀਆਂ ਸਾਡੀਆਂ ਹੁੰਦੀਆਂ ਨੇ, ਉਹਨਾਂ ਦੀ ਜਿਹੜੀ ਐਨਰਜੀ ਹੁੰਦੀ ਹੈ ਨਾ, ਉਹ ਘੱਟ ਜਾਂਦੀ ਹੈ। ਉਹ ਜਿਹੜਾ ਬੋਲ ਹੁੰਦਾ ਹੈ ਨਾ, ਜਿਸ ਦੇ ਵਿੱਚ ਅਸੀਂ ਉਹ ਜੰਤਰ ਦੀ ਸ਼ਕਤੀ ਪਾਈ ਹੁੰਦੀ ਹੈ। ਇਸ ਦੇ ਨਾਲ ਨਾਲ ਚੰਦਰਮਾ ਦੀ ਰੋਸ਼ਨੀ ਵੀ ਉਸ ਪਾਣੀ ਦੇ ਵਿੱਚ ਆਵੇਗੀ ਤੇ ਸਾਰੀ ਰਾਤ ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਬ੍ਰੈਸਲੇਟ ਤੇ ਤੁਸੀਂ ਰਿੰਗ ਨੂੰ ਪਈ ਰਹਿਣ ਦੇਣਾ। ਅਗਲੇ ਦਿਨ ਸਵੇਰ ਤੁਸੀਂ ਕੱਢ ਕੇ ਬ੍ਰੈਸਲੇਟ ਤੇ ਰਿੰਗ ਜਿਵੇਂ ਤੁਸੀਂ ਪਾਏ ਹੋਏ ਸੀ ਉਸੇ ਤਰੀਕੇ ਦੇ ਨਾਲ ਤੁਸੀਂ ਪਾ ਲੈਣੇ ਨੇ। ਤੁਹਾਨੂੰ ਇੱਕ ਗੱਲ ਦੱਸ ਦਿੰਦੀ ਹਾਂ ਕਿ ਇਹ ਚੀਜ਼ ਦਾ ਉਪਾਅ ਦੇ ਨਾਲ ਕੋਈ ਸੰਬੰਧਿਤ ਨਹੀਂ, ਇਹ ਤੁਹਾਨੂੰ ਸਿਰਫ ਇੱਕ ਛੋਟੀ ਜਿਹੀ ਖਾਸ ਜਿਹੀ ਜਾਣਕਾਰੀ ਦਿੱਤੀ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਹ ਛੋਟਾ ਜਿਹਾ ਟੋਟਕਾ ਵੀ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਸਾਰੀ ਰਾਤ ਉਹ ਪਾਣੀ ਉੱਥੇ ਹੀ ਪਿਆ ਰਹੇਗਾ ਤੇ ਅਗਲੇ ਦਿਨ ਉੱਠ ਕੇ ਤੁਸੀਂ ਸਵੇਰੇ ਕੀ ਕਰਨਾ, ਉਸੇ ਹੀ ਪਾਣੀ ਦਾ ਤੁਸੀਂ ਆਪਣੇ ਸਾਰੇ ਘਰ ਦੇ ਵਿੱਚ ਛਿੜਕਾਅ ਕਰ ਦੇਣਾ। ਆਪਣੇ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਤੁਸੀਂ ਕਰਨਾ ਛਿੜਕਾਅ, ਵਿਹੜੇ ਦੇ ਵਿੱਚ, ਹਰ ਇੱਕ ਕਮਰੇ ਦੇ ਵਿੱਚ ਐਸੀ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ ਜਿੱਥੇ ਤੁਸੀਂ ਇਸ ਪਾਣੀ ਦਾ ਛਿੜਕਾਅ ਨਾ ਕਰੋ। ਇਹ ਇੱਕ ਖਾਸ ਉਪਾਅ, ਖਾਸ ਦਿਨ ਦਾ ਖਾਸ ਉਪਾਅ, ਇਸ ਕਰਕੇ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰੋਗੇ ਨਾ ਤਾਂ ਤੁਹਾਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਹੀ ਖਾਸ ਰਿਜ਼ਲਟ ਮਿਲੇਗਾ। ਤੇ ਜਿਹੜਾ ਉਹ ਜੰਤਰ ਸੀ ਉਸ ਨੂੰ ਤੁਸੀਂ ਆਪਣੇ ਕੋਲ ਵੀ ਰੱਖ ਸਕਦੇ ਹੋ ਤੇ ਜੇਕਰ ਆਪਣੇ ਕੋਲ ਨਹੀਂ ਰੱਖਣਾ ਚਾਹੁੰਦੇ ਤਾਂ ਤੁਸੀਂ ਉਸ ਨੂੰ ਆਪਣੇ ਘਰ ਦੇ ਵਿੱਚ ਮਿੱਟੀ ਦੇ ਵਿੱਚ ਵੀ ਦਬਾ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਬ੍ਰੈਸਲੇਟ ਤੇ ਅੰਗੂਠੀਆਂ ਪਾਣੀ 'ਚ ਪਾਈਆਂ ਸੀ ਉਹ ਤਾਂ ਤੁਸੀਂ ਦੁਬਾਰਾ ਤੋਂ ਪਾ ਲੈਣੀਆਂ ਨੇ ਤੇ ਉਸ ਤੁਸੀਂ ਬਾਉਲ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਪਣੇ ਘਰ ਦੇ ਵਿੱਚ ਤੁਸੀਂ ਰੱਖ ਲੈਣਾ ਪਾਣੀ ਦਾ ਛਿੜਕਾਅ ਕਰਨ ਤੋਂ ਬਾਅਦ ਦੇ ਵਿੱਚ।
ਇਹ ਇੱਕ ਐਸਾ ਉਪਾਅ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਇੱਕ ਅਜਿਹੀ ਸ਼ਕਤੀ ਮਿਲ ਜਾਵੇਗੀ। ਇੱਕ ਤਾਂ ਜੋ ਅਸੀਂ ਜੰਤਰ ਤਿਆਰ ਕੀਤਾ ਹੈ ਨਾ, ਉਸ ਦੀ ਸ਼ਕਤੀ ਹੋ ਜਾਂਦੀ ਹੈ। ਇਸ ਦੇ ਨਾਲ ਨਾਲ ਇੱਕ ਅਸੀਂ ਜੋ ਪਾਣੀ ਦੇ ਵਿੱਚ ਉਂਗਲੀ ਮਾਰ ਕੇ ਪਾਣੀ ਨੂੰ ਘੁਮਾ ਕੇ ਜੋ ਆਪਣਾ ਉਹ ਤਿਆਰ ਕੀਤਾ ਨਾ, ਉਸ ਦੀ ਸ਼ਕਤੀ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਅਸੀਂ ਸਾਰੀ ਰਾਤ ਜੋ ਇਸ ਬਾਉਲ ਨੂੰ ਚੰਦਰਮਾ ਦੀ ਰੋਸ਼ਨੀ ਦੇ ਵਿੱਚ ਰੱਖਿਆ, ਤਾਂ ਸਭ ਤੋਂ ਜ਼ਿਆਦਾ ਉਸ ਚੀਜ਼ ਦੀ ਐਨਰਜੀ ਇਸ ਪਾਣੀ ਦੇ ਵਿੱਚ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਸਾਡੇ ਕੋਲ ਇੱਕ ਮੈਜੀਕਲ ਪਾਣੀ ਤਿਆਰ ਹੋ ਜਾਂਦਾ ਹੈ, ਇੱਕ ਜਾਦੂਈ ਸ਼ਕਤੀ ਬਣ ਜਾਂਦੀ ਹੈ। ਜਿਵੇਂ ਕਿ ਪੂਰਨਮਾਸ਼ੀ ਦਾ ਜਿਹੜਾ ਦਿਨ ਹੁੰਦਾ ਹੈ ਨਾ, ਮਾਤਾ ਲਕਸ਼ਮੀ ਜੀ ਦਾ ਜਿਵੇਂ ਕਿ ਦਿਨ ਹੁੰਦਾ ਹੈ, ਤੇ ਇਸ ਦਿਨ ਜੇਕਰ ਅਸੀਂ ਇਹ ਉਪਾਅ ਕਰਦੇ ਹਾਂ ਤੇ ਸਾਨੂੰ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਮਿਲਦਾ ਹੈ, ਤੇ ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਂਦੀ। ਜਿਸ ਤਰੀਕੇ ਦੇ ਨਾਲ ਤੁਹਾਨੂੰ ਇਹ ਉਪਾਅ ਦੱਸਿਆ ਗਿਆ, ਉਸੇ ਹੀ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਿਓ। ਉਪਾਅ ਕਰਦੇ ਸਮੇਂ ਇਹ ਗਲਤੀ ਤੁਸੀਂ ਭੁੱਲ ਕੇ ਵੀ ਨਹੀਂ ਕਰਨੀ ਕਿ ਇਹ ਚੀਜ਼ ਨੂੰ ਅਸੀਂ ਕਰ ਲੈਂਦੇ ਹਾਂ ਤੇ ਇਸ ਚੀਜ਼ ਨੂੰ ਅਸੀਂ ਛੱਡ ਦਿੰਦੇ ਹਾਂ। ਇਸ ਤਰੀਕੇ ਦੇ ਨਾਲ ਇਹ ਉਪਾਅ ਸਾਨੂੰ ਫਾਇਦੇ ਨਹੀਂ ਦਿੰਦੇ। ਅੱਜ ਦੀ ਜਿਹੜਾ ਪੂਰਨਮਾਸ਼ੀ ਦਾ ਦਿਨ ਹੈ, ਪੂਰਨਮਾਸ਼ੀ ਆਈ ਹੈ, ਇਸ ਦਿਨ ਹਾਈ ਐਨਰਜੀ ਵਾਲਾ ਦਿਨ ਹੈ, ਤੇ ਜ਼ਰੂਰ ਤੁਸੀਂ ਇਸ ਉਪਾਅ ਨੂੰ ਕਰਕੇ ਦੇਖਿਓ। ਇਸ ਮੌਕੇ ਦਾ ਤੁਸੀਂ ਜ਼ਰੂਰ ਲਾਭ ਉਠਾਓ, ਕਿਉਂਕਿ ਜੇਕਰ ਤੁਸੀਂ ਇਸ ਚੀਜ਼ ਨੂੰ ਮਿਸ ਕਰ ਦਿੰਦੇ ਹੋ ਨਾ, ਤੇ ਤੁਸੀਂ ਸਮਝ ਲਓ ਕਿ ਆਪਣੀ ਜ਼ਿੰਦਗੀ ਦੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਤੇ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਲਈ ਤੁਸੀਂ ਆਪਣੇ ਹੱਥ ਧੋ ਬੈਠਦੇ ਹੋ। ਤੁਸੀਂ ਇਸ ਉਪਾਅ ਨੂੰ ਬਿਲਕੁਲ ਵੀ ਮਿਸ ਨਹੀਂ ਕਰਨਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਪੂਰਨਮਾਸ਼ੀ ਦੇ ਦਿਨ ਕੀਤਾ ਜਾਣ ਵਾਲਾ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਹ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੀ।